ਇਹ ਤੇ ਲੰਬੀ ਸਟੋਰੀ ਆ ਕਿ ਕਿੰਨੇ ਸਾਲਾਂ ਤੋਂ ਮਸੀਹ ਹੋਣ ਦੇ ਬਾਵਜੂਦ ਵੀ ਜ਼ਿੰਦਗੀ 'ਚ ਕੋਈ ਬਦਲਾਵ ਨਹੀਂ ਸੀ। ਹਾਂਜੀ, ਆਪਣੇ ਮੁਖ ਤੋਂ ਦੱਸੋ ਜ਼ਰੂਰ ਅੱਜ ਇਸ ਵੱਡੀ ਗਵਾਹੀ ਦੇ ਲਈ।
ਜੈ ਮਸੀਹ ਦੀ ਪਾਪਾ ਜੀ।
ਹਾਂਜੀ,
ਜੈ ਮਸੀਹ ਦੀ। ਪਾਪਾ ਜੀ, ਮੈਂ ਨਾ ਸੰਗਤਾਂ ਜਿਹੜੀਆਂ ਨਵੀਆਂ ਆਈਆਂ ਉਹਨਾਂ ਨੂੰ ਦੱਸਣਾ ਚਾਹੁੰਦਾ, ਕਿਉਂਕਿ ਸਾਡੇ ਘਰ 'ਚ ਬਹੁਤ ਗਰੀਬੀ ਸੀ।
ਜੀ।
ਮੇਰੇ ਘਰ ਦੀ ਨੂੰ ਹਾਰਟ ਦੀ ਪ੍ਰੋਬਲਮ ਬੜੀ ਜ਼ਿਆਦੀ ਸੀ, ਕਿਉਂਕਿ 3-4 ਹਜ਼ਾਰ ਦੀ ਦਵਾਈ ਆਉਂਦੀ ਸੀ ਇਹਨਾਂ ਦੀ, ਤੇ ਪ੍ਰੀਤੀ ਥਾਪੜ ਤੋਂ ਆਉਂਦੀ ਸੀ। ਇਹ ਜਿਹੜੀ ਮੋਗੇ ਆ MD doctor ਹੈ, ਉਹਨਾਂ ਨੇ ਇਹ ਆਖਿਆ ਸੀ ਵੀ ਤੁਸੀਂ ਲਗਾਤਾਰ ਦਵਾਈ ਖਾਓਗੇ ਤੇ ਬਚ ਸਕਦੀ ਨਹੀਂ ਜਾਂ ਨਹੀਂ ਬਚ ਸਕਦੀ ਜੀ। ਕਿਉਂਕਿ ਜਿਹੜਾ ਕਮਾਈ ਕਰਨ ਵਾਲਾ ਇੱਕ ਬੰਦਾ ਹੋਵੇ ਤੇ ਉਹਦੀ ਕਮਾਈ ਸਾਰੀ ਬਿਮਾਰੀ ਤੇ ਲੱਗੀ ਜੇ, ਘਰ ਕਿੱਥੋਂ ਬਣਨਾ ਸੀ? ਸਾਰੇ 12 ਸਾਲ, ਮਤਲਬ 12-13 ਸਾਲਾਂ ਦੇ ਚਾਹੁੰਦੇ ਸੀ, ਬੱਚੇ ਨਿੱਕੇ ਸੀ, ਵੀ ਸਾਡਾ ਘਰ ਸੁੰਦਰ ਬਣੇ, ਵਧੀਆ ਬਣੇ। ਤੇ ਪਰ 4 ਕੁ ਮਰਲੇ ਸਾਡੇ ਕੋਲ ਜਗ੍ਹਾ ਸੀ, ਘਰ ਬਿਲਕੁਲ ਛੋਟਾ ਸੀ ਅਸਲੋਂ, ਤੇ ਸਾਡੇ ਕੋਈ ਨਹੀਂ ਸੀਗਾ, ਕਿਉਂਕਿ ਕਮਾਈ ਜਿੰਨੀ ਕਰੀ ਸੀ ਉਨੀ ਦਵਾਈ ਤੇ ਲੱਗੀ ਜਾਂਦੀ ਸੀ। ਫਿਰ ਪਰਮੇਸ਼ਰ ਨੇ ਬਦਲਾਅ ਇਹ ਕੀਤਾ ਕਿ 11 ਮਹੀਨੇ ਮੰਜੀ ਤੇ ਮੈਂ ਪੈ ਗਿਆ ਤੇ ਸਾਡੇ ਘਰ 'ਚ ਉਦੋਂ ਵੀ ਮਤਲਬ ਦੁਖੀ ਹੋ ਗਏ ਅਸੀਂ। ਫਿਰ ਜਦੋਂ ਪਰਮੇਸ਼ਰ ਨੇ ਫਿਰ ਮਹਾਂ ਅਭਿਸ਼ੇਕ ਵਾਲੇ ਸੰਤ ਜਦੋਂ ਆਏ ਤੇ ਮੈਨੂੰ ਸੁਪਨੇ 'ਚ ਦੀਂਹਦੇ ਹੁੰਦੇ ਸੀ, ਮੈਂ ਉਹਨਾਂ ਕੋਲ ਜਾਣਾ ਸੰਤਾਂ ਕੋਲ ਜਿਹੜੇ ਪੂਰੇ ਪੁੱਜੇ ਹੋਏ ਸਾਧੂ ਆ। ਅੱਛਾ। ਕਿਉਂਕਿ ਮੈਂ ਸਾਲ ਦੇ ਵਿੱਚ ਇੱਕ ਵਾਰ ਬੰਦਗੀ ਤੇ ਜਾਂਦਾ ਹੁੰਦਾ ਸੀ, ਕਿਉਂਕਿ ਬਚਪਨ ਤੋਂ ਸਾਡਾ ਬਾਪੂ ਮੰਨਦਾ ਸੀ ਤੇ ਅਸੀਂ ਮਤਲਬ ਪਰਮੇਸ਼ਰ ਦੇ ਘਰ ਜਾਂਦੇ।
ਧਿਆਨ ਨਾਲ ਸੁਣਿਓ ਇਹ ਗਵਾਹੀ। ਕਹਿੰਦੇ ਸਾਲ 'ਚ ਇੱਕ ਵਾਰੀ ਜਾਂਦਾ ਹੁੰਦਾ ਸੀਗਾ ਚਰਚ, ਕਿਉਂਕਿ ਸਾਡੇ ਬਾਪ ਦਾਦੇ ਮੰਨਦੇ ਸਨ।
ਅਸੀਂ ਨਾ ਮਤਲਬ ਜਾਈਦਾ ਸੀ ਕਿ ਉਹ ਦਿਲੋਂ ਨਹੀਂ ਸੀਗਾ, ਕਿਉਂਕਿ ਸਾਨੂੰ ਇਹੋ ਜਿਹੇ ਸੰਤ ਮਿਲੇ ਹੀ ਨਹੀਂ ਸੀਗੇ, ਕਿਉਂਕਿ ਜਿਹੜੇ ਸਾਡੇ ਘਰ ਕੋਈ ਗਰੀਬੀ ਕੱਢਣ। ਜਦੋਂ ਫਿਰ ਸਾਡੇ ਸੰਤ ਇਹਨਾਂ ਕੋਲੇ ਆਉਣ ਲੱਗ ਪਏ ਅਸੀਂ, ਫਿਰ ਅਸੀਂ ਪਿੱਛਾ ਭੌਂ ਕੇ ਨਹੀਂ ਵੇਖਿਆ ਗਾ, ਕਿਉਂਕਿ ਸਾਨੂੰ ਜਦੋਂ ਮੰਜੀਆਂ ਤੋਂ ਉਠਾਇਆ ਇਹਨਾਂ ਨੇ, 11 ਮਹੀਨੇ ਮੰਜੀ ਦਾ ਇਲਾਜ ਵੀ ਪੂਰਾ ਕਰਾਇਆ ਮੈਂ, ਪਰ ਨਹੀਂ ਸੀ ਠੀਕ ਹੁੰਦਾ, ਮੇਰਾ ਦਰਦ ਸੀ ਕਮਰ ਦੇ ਵਿੱਚ ਹੁੰਦੀ। ਤੇ ਇਸ ਕਰਕੇ ਸਾਡੇ ਇੱਥੇ ਬਹੁਤ ਦਿਨ ਮਾੜੇ ਸੀ। ਜਦੋਂ ਇਹ 4-5 ਸਾਲ ਤੋਂ ਹੁਣ ਮੰਨਣ ਲੱਗ ਪਏ, ਸਾਡੇ ਤੋਂ ਉਦੋਂ ਹੀ ਬਦਲਾਅ, ਸਾਡੇ ਘਰੇ ਮੋਟਰਸਾਈਕਲ ਵੀ ਤਿੰਨ ਆ ਗਏ ਸਾਡੇ ਘਰੇ, ਫਿਰ ਇੱਕ ਵੇਚ ਦਿੱਤਾ ਅਸੀਂ।
ਸਮਝ ਰਹੇ ਕਿ ਇੱਕ ਮਨ ਹੋਣ ਦਾ ਨਤੀਜਾ, ਪਿਓ ਦਾਦਿਆਂ ਤੋਂ ਹੈਗੇ ਪਰਮੇਸ਼ਵਰ 'ਚ, ਪਰ ਨਾ ਘਰੋਂ ਸ਼ਰਾਬ ਜਾਂਦੀ ਸੀ, ਨਾ ਹੀ ਘਰੇ ਬਲੈਸਿੰਗ ਆਉਂਦੀ ਸੀ, ਘਰ ਦਾ ਬਦਲਾਵ ਹੋਇਆ ਹੀ ਨਹੀਂ। ਪਰ ਜਿੱਦਾਂ ਹੀ ਮਹਾਂ ਸਾਮਰਥ 'ਚ ਆਏ ਹੈ, ਇੱਕ ਮਨ ਹੋਏ। ਇਹ ਪਹਿਲਾਂ ਕਿਸੇ ਪਾਸਟਰ ਨੂੰ ਵਿਸ਼ਵਾਸ ਕਰਦੇ ਹੀ ਨਹੀਂ, ਮੰਨਦੇ ਹੀ ਨਹੀਂ ਸੀ, ਕਹਿੰਦੇ ਨਹੀਂ ਨਹੀਂ, ਐਵੇਂ ਹੀ ਆ ਸਾਰਾ ਕੁਝ। ਪਰ ਜਦੋਂ ਮਹਾਂ ਸਾਮਰਥ 'ਚ ਪਹਿਲੀ ਵਾਰ ਆਏ, ਸੱਤ ਸੰਡੇ, ਪਤਾ ਕਿੱਦਾਂ ਆਏ ਸੀ ਇਹ? ਕਿੰਨੇ ਕਿਲੋਮੀਟਰ ਆਪਣਾ ਪਿੰਡ ਉੱਥੋਂ?
ਅੱਜ ਹੀ ਹੋਊਗਾ 10 ਕਿਲੋਮੀਟਰ ਹੈਗਾ।
10 ਕਿਲੋਮੀਟਰ ਪੈਦਲ ਚੱਲ ਕੇ ਨੰਗੇ ਪੈਰ। ਮੈਂ ਨਹੀਂ ਕਹਿੰਦਾ ਤੁਸੀਂ ਨੰਗੇ ਪੈਰ ਆਏ ਹੋ, ਨੰਗੇ ਪੈਰ ਆਏ ਹੋ ਨਾ, ਪਰ ਇਹਨਾਂ ਦੀ ਇੱਛਾ ਸੀ ਕਿ ਯਾਰ ਰੱਬ ਮਿਲ ਗਿਆ ਪਹਿਲੀ ਵਾਰ ਇੱਥੇ, ਤੇ ਹੁਣ ਜਾਣਾ ਉਹਦੇ ਚਰਨਾਂ 'ਚ ਨੰਗੇ ਪਾਂਵ ਪੈਦਲ।
ਪਹਿਲੇ 7 ਸੰਡੇ ਲਗਾਤਾਰ। ਮੈਨੂੰ ਨਹੀਂ ਪਤਾ, ਪਰ ਬਾਅਦ ਚ ਪਤਾ ਚੱਲਿਆ, ਇਹਨਾਂ ਨੇ ਕਿਹਾ ਰੱਬ ਹੀ ਹੁਣ ਮਿਲਿਆ ਔਰ ਰੱਬ ਦਾ ਆਨਰ ਕੀਤਾ। ਸ਼ਰਾਬ ਛੱਡੀ, ਪੁਰਾਣਾ ਜੋ ਕਰਦੇ ਸੀ ਉਹ ਛੱਡਿਆ, ਪੁਰਾਣੇ ਘਰ ਆ ਕੇ ਬਹਿੰਦੇ ਰਹੇ ਕਿ ਤੁਸੀਂ ਕਿੱਥੇ ਨਵਾਂ ਹੀ ਮਹਾਂ ਅਭਿਸ਼ੇਕ ਚ ਲੱਭ ਲਿਆ, ਉਹ ਵਾਪਸ ਆਓ, ਤੁਸੀਂ ਇੱਥੇ ਆਉਂਦੇ ਹੁੰਦੇ ਸੀ। ਇਹਨਾਂ ਕਹਾ ਨਹੀਂ ਜੀ, ਹੁਣ ਮਹਾ ਸਾਮਰਥ 'ਚ ਹੀ ਰਵਾਂਗੇ। ਘਰ ਦੇ ਹਾਲਾਤ ਬਦਲੇ, ਪਤਨੀ ਨੂੰ ਦਿਲ ਦਾ ਰੋਗ ਸੀ ਔਰ ਆਪ ਬਿਮਾਰ ਸੀਗੇ। ਅੱਜ ਕਹਿੰਦੇ ਜਦੋਂ ਇੱਕ ਮਨ ਇਕਜੁੱਟ ਹੋਏ ਆ, ਸੇਵਾ ਦੇ ਵਿੱਚ ਲੱਗੇ ਆ, ਸ਼ਬਦਾਂ 'ਚ ਬਣੇ, ਪਰਮੇਸ਼ਵਰ ਜੀ ਨੇ ਦਇਆ ਕੀਤੀ, ਜਿੱਥੇ ਇੱਕ ਨਵਾਂ ਸਾਈਕਲ ਨਹੀਂ ਲੈ ਸਕਦੇ ਸੀ, ਅੱਜ ਤਿੰਨ ਤਿੰਨ ਮੋਟਰਸਾਈਕਲ ਆ ਤੇ ਘਰ ਬਣਿਆ ਕੋਠੀ ਵਰਗਾ। ਅਗਰ ਮੀਡੀਆ ਦੇ ਕੋਲ ਫੋਟੋ ਹੈ ਤੇ ਮੈਂ ਕਹਿੰਦਾ ਦਿਖਾਈ ਜਾਵੇ ਪੁਰਾਣੇ ਘਰ ਦੀ ਤੇ ਅੱਜ ਨਵੀਂ ਕੋਠੀ ਦੀ ਵੀ। ਆਹ ਆ ਪੁਰਾਣਾ ਘਰ ਦੇਖਿਓ। ਮੈਂ ਗਿਆ ਸੀ ਇਸ ਘਰ ਦੇ ਅੰਦਰ ਔਰ ਮੈਂ ਬੈਠਾ ਉੱਥੇ ਅੱਧਾ ਘੰਟਾ ਸਪੈਂਡ ਕੀਤਾ। ਪਰਮੇਸ਼ਵਰ ਦੇ ਅੱਗੇ ਬੇਨਤੀ ਕੀਤੀ ਸੀ, ਪ੍ਰਭੂ, ਤੇਰੇ ਲੋਕਾਂ ਦੇ ਘਰ ਇਦਾਂ ਦੇ ਨਹੀਂ, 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 ਬਦਲ ਦੋ ਸਭ ਕੁਝ। ਤੇ ਇਹਨਾਂ ਨੂੰ ਦੱਸਿਆ ਸੀ, ਇੱਕ ਮਨ ਹੋ ਜਾਓ। ਆਹ ਆ ਪੁਰਾਣਾ ਘਰ ਜਿਹੜਾ 12 ਸਾਲਾਂ ਤੋਂ ਕਦੇ ਬਦਲਿਆ ਨਹੀਂ ਜਾ ਸਕਦਾ, ਕਦੇ ਵੀ ਨਹੀਂ। ਪਰ ਜਿੱਦਾਂ ਹੀ ਮਹਾ ਸਾਮਰਥ ਦੇ ਨਾਲ ਇੱਕ ਮਨ ਹੋਏ ਆ, ਸ਼ਬਦਾਂ ਹਦਾਇਤਾਂ ਦੇ ਵਿੱਚ ਬਣੇ ਆ, ਔਰ ਬਣੇ ਵੀ ਆ ਸੱਚੀ, ਗੱਲਾਂ ਬਾਤਾਂ ਨਾਲ ਹੀ ਨਹੀਂ ਆ, ਜਿੱਥੇ ਖੜਾ ਕਰ ਦਿੱਤਾ, ਇੱਕ ਵੀ ਕੰਮ ਆਪਣੀ ਮਰਜ਼ੀ ਤੋਂ ਬਿਨਾਂ ਨਹੀਂ ਕੀਤਾ। ਮੇਰੇ ਕੋਲ ਟਾਈਮ ਨਹੀਂ ਮਿਲਿਆ ਮਿਲਣ ਦਾ, ਤਾਂ ਵੀ ਇੰਤਜ਼ਾਰ ਕੀਤਾ। ਤੇ ਲੋਕਾਂ ਨੂੰ ਏਦਾਂ ਸੱਦਾ ਪੱਤਰ ਵੰਡੇ, ਘਰ ਘਰ ਜਾ ਕੇ ਲੋਕਾਂ ਨੂੰ ਲਿਆਂਦਾ, ਆ ਜਾਓ, ਲਈ ਆਏ, ਅੱਜ ਤੱਕ ਵੀ ਲਿਆ ਰਹੇ ਆ। ਆਪਣਾ ਸਾਰਾ ਘਰਾਣਾ ਬਚਾ ਲਿਆ, ਸਾਰੇ ਪਰਿਵਾਰ ਆਉਂਦੇ ਆ ਔਰ ਸਾਰੇ ਪਰਿਵਾਰਾਂ ਦੇ ਵਿੱਚ ਖੁਸ਼ੀਆਂ, ਸਾਰੇ ਭਰਾ ਆਉਂਦੇ ਆ, ਸਾਰਿਆਂ ਦੇ ਘਰਾਂ 'ਚ ਖੁਸ਼ੀਆਂ। ਇਹ ਪੁਰਾਣਾ ਘਰ ਤੇ ਅੱਜ ਹੁਣ ਮਹਾਸਾਮਰਥ ਦੇ ਅੰਦਰ ਆਹ ਆ ਕੋਠੀ ਬਣੀ ਹੋਈ।
ਖਾਸ ਬਣਾਉਣ ਲਈ ਮਹਾ ਅਭਿਸ਼ੇਕ ਆਇਆ ਏ, ਖਾਸ ਬਣਾਉਣ ਲਈ ਮਹਾ ਅਭਿਸ਼ੇਕ ਆਇਆ ਏ, ਰੋਂਦੇ ਨੂੰ ਹਸਾਉਣ ਲਈ ਮਹਾ ਅਭਿਸ਼ੇਕ ਆਇਆ ਏ, ਰੋਂਦੇ ਨੂੰ ਹਸਾਉਣ ਲਈ ਮਹਾ ਅਭਿਸ਼ੇਕ ਆਇਆ ਏ।
ਇਹ ਇਸ ਘਰ ਦਾ ਉਦਘਾਟਨ ਕਰਨ ਦੇ ਲਈ ਮੈਂ ਜਾ ਰਿਹਾ, ਰਿਬਨ ਕੱਟਣ ਦੇ ਲਈ ਮੈਂ ਜਾਣਾ, ਕਿਉਂਕਿ ਜਦੋਂ ਮੈਂ ਨੀਂਹ ਰੱਖ ਕੇ ਆਇਆ ਤੇ ਪਰਮੇਸ਼ਵਰ ਨੇ ਕਿਸੇ ਚੀਜ਼ ਦੀ ਥੋੜ ਆਉਣ ਦਿੱਤੀ ਆ? ਹਾਂਜੀ, ਪਰਮੇਸ਼ਵਰ ਨੇ ਸਭ ਕੁਝ ਵਾਧੂ ਕਰਕੇ, ਅੱਛਾ, ਫੋਟੋ ਵੀ ਲਾ ਦਿੱਤੀ ਘਰ। ਵਾਹ, ਓਪਨਿੰਗ ਕਰਨ ਜਾ ਰਿਹਾ ਮੈਂ ਜਲਦੀ ਘਰ 'ਚ। ਇਹ ਕਿਉਂ ਆ? ਤੁਹਾਨੂੰ ਕਿਉਂ ਦੱਸਣਾ ਚਾਹੁੰਦਾ? ਇੱਕ ਮਨ, ਇੱਕ ਮਨ ਦਾ ਮਤਲਬ ਕਿ ਤੁਸੀਂ ਕੋਈ ਵੀ ਚੀਜ਼ ਆਪਣੇ ਆਤਮਿਕ ਅਗੁਵੇ ਤੋਂ ਲੁਕੋ ਨਹੀਂ ਰਹੇ, ਹਰ ਗੱਲ ਸਾਂਝੀ ਕਰਦੇ ਆ, ਰੱਬ ਦੀਆਂ ਹਦਾਇਤਾਂ ਦੇ ਵਿੱਚ ਆ। ਪਰਮੇਸ਼ਵਰ ਦੇ ਦਾਸ ਨੇ ਕੋਈ ਵੀ ਚੀਜ਼ ਤੁਹਾਡੇ ਨੁਕਸਾਨ ਲਈ ਨਹੀਂ ਦੱਸਣੀ। ਤੁਹਾਨੂੰ ਹੋ ਸਕਦਾ ਚੰਗੀ ਨਾ ਲੱਗੇ, ਤੁਹਾਨੂੰ ਲੱਗਣਾ ਕਿ ਇਹ ਸਾਡਾ ਤੇ ਫਾਇਦਾ ਹੋਣਾ ਸੀ ਤੇ ਸਾਨੂੰ ਰੋਕ ਦਿੱਤਾ ਉਹਨਾਂ ਨੇ। ਨਾ, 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 ਅੱਜ ਹੋ ਸਕਦਾ ਤੁਹਾਨੂੰ ਫਾਇਦਾ ਲੱਗੇ, ਪਰ ਤੁਹਾਨੂੰ ਰੋਕ ਦਿੱਤਾ ਮੈਂ ਕਿ ਨਹੀਂ ਕਰਨੀ। ਜਦੋਂ ਉਹਦਾ ਰਿਜ਼ਲਟ ਆਊਗਾ, ਉਦੋਂ ਲੁੱਡੀਆਂ ਪਾਓਗੇ ਕਿ ਵਾਹ ਬਈ ਵਾਹ। ਸੇਮ ਇਦਾਂ ਜਿੱਥੇ ਇਹਨਾਂ ਨੂੰ ਰੋਕਿਆ, ਇਹ ਰੁਕ ਗਏ ਕਿ ਆਹ ਕੰਮ ਨਹੀਂ ਕਰਨਾ, ਨਹੀਂ ਕੀਤਾ। ਜਿਹੜਾ ਕਿਹਾ ਕਰ ਦੋ, ਉਹ ਕਰ ਦਿੱਤਾ। ਇਸ ਨੂੰ ਇੱਕ ਮਨ ਕਹਿੰਦੇ ਆ। ਤੇ ਜੇ ਸੁਣੀ ਜਾਣਾ, ਮੰਨਣੀ ਹੈ ਨਹੀਂ, ਇਹ ਥੋੜੀ ਇੱਕ ਮਨ। ਇੱਕ ਮਨ ਰਹੇ ਆ ਤੇ ਅੱਜ ਵੱਡੀ ਜਿੱਤ ਨੂੰ ਪ੍ਰਾਪਤ ਕਰ ਲਿਆ। ਅੱਜ ਗਵਾਹੀਆਂ ਬਹੁਤ ਆ ਵੈਸੇ, ਪਰ ਕੀ ਕਹੋਗੇ ਸੁਣਨ ਵਾਲਿਆਂ ਨੂੰ?
ਜਦੋਂ ਮੰਜੀ ਤੇ ਮੈਂ ਪਿਆ ਸੀ ਤੇ ਮੇਰੇ ਘਰ ਦੇ, ਪਹਿਲਾਂ ਮੇਰਾ ਬੇਟਾ ਤੇ ਮੇਰੀ ਬੇਟੀ ਆਏ ਸੀ, ਮੇਰੇ ਘਰ ਦੇ ਆਏ ਸੀ। ਇਹਨੇ ਪਾਪਾ ਜੀ ਨੂੰ ਆਖਿਆ, ਉਹ ਤਾਂ ਮੰਜੀ ਤੇ ਪਿਆ, ਉਹ ਕਿਵੇਂ ਆ ਸਕਦਾ? ਉਹਨੇ ਇੱਥੇ ਗਵਾਹੀ ਦੇਊਗਾ ਆ ਕੇ, ਪਾਪਾ ਜੀ ਨੇ ਆਖਿਆ ਇੱਥੇ ਆਊਗਾ। ਫਿਰ ਮੈਨੂੰ ਜਦੋਂ ਨਾ ਮਹਾਂ ਅਭਿਸ਼ੇਕ ਜਾ ਕੇ ਪਾਪਾ ਜੀ ਨੇ ਦਿੱਤਾ, ਇਹਨਾਂ ਨੇ ਮੇਰੇ ਘਰਦਿਆਂ ਨੇ ਮੇਰੇ ਲਾਇਆ, ਇਹੋ ਜਿਹਾ ਬਦਲਾਅ ਆਇਆ ਜਿਹੜਾ ਡਾਕਟਰਾਂ ਤੋਂ ਨਹੀਂ ਬਚ ਸਕਿਆ ਹੈਗਾ। ਮੈਂ ਪੈਦਲ ਤੁਰ ਕੇ ਆਉਂਦਾ ਰਿਹਾ, ਮੋਟਰਸਾਈਕਲ ਵਾਲੇ ਆਉਂਦੇ ਰਹੇ ਮੈਨੂੰ ਜਾਣਦੇ, ਗੱਡੀਆਂ ਵਾਲੇ, ਮੈਂ ਕਿਹਾ ਨਹੀਂ, ਪਾਪਾ ਦੇ ਘਰੇ ਤੁਰ ਕੇ ਜਾਣਾ, ਤੁਰ ਕੇ ਆਉਂਦਾ ਰਿਹਾ। ਜਿੰਨੇ ਉਦੋਂ ਤੋਂ ਲੈ ਕੇ ਹੁਣ ਤੱਕ ਮੈਨੂੰ ਪਰਮੇਸ਼ਰ ਨੇ ਬਚਾਇਆ। ਇਸ ਦੇ ਘਰ ਦੇ ਵਿੱਚ ਆ ਕੇ ਮੈਂ ਲਾਇਕ ਬਣਿਆ। ਮੈਂ ਪਰਮੇਸ਼ਰ ਦੇ ਜਿੱਥੇ ਪਾਪਾ ਜੀ ਨੇ ਮੈਨੂੰ ਆਖਿਆ ਜੇ ਧੁੱਪ ਏ ਤੇ ਧੁੱਪੇ ਖੜਾ ਰਹਿਣਾ, ਮੈਂ ਜੇ ਸੇਵਾ ਕਰਦਾ, ਜੇ ਠੰਡ ਤੇ ਠੰਡ 'ਚ ਹੀ ਖਲੋਤਾ ਰਹਿਣਾ। ਇਹ ਨਹੀਂਗਾ ਵੀ ਮੈਂ ਵੀ ਆਪ ਛਾਵੇਂ ਬਹਿ ਜਾ, ਨਾ, ਜਿੱਥੇ ਪਾਪਾ ਜੀ ਨੇ ਆਖ ਦਿੱਤਾ ਮੈਂ ਉੱਥੇ ਖਲੋਣਾ ਹੀ ਖਲੋਣਾ ਹਰ ਹਾਲਤ ਦੇ ਵਿੱਚ।
ਸੁਣੋ ਧਿਆਨ ਦੇ ਨਾਲ, ਕਦੀ ਲੇ ਹੈਂਡ ਕਰਾਉਣ ਵੀ ਪਹਿਲਾਂ ਨਹੀਂ ਆਏ।
ਹਾਂਜੀ।
ਨਾ, ਜਿੱਥੇ ਸੇਵਾ ਮਿਲੀ ਹੈ, ਅੱਜ ਤੱਕ ਮੈਂ ਇੱਕ ਹੀ ਬੰਦਾ ਵੇਖਿਆ, ਇਹਦਾ ਰਿਜ਼ਲਟ ਵੀ ਉਦਾਂ ਦਾ ਹੀ ਆ। ਇੱਕ ਹੀ ਜਨ ਵੇਖਿਆ, ਜਿੱਥੇ ਖੜਾ ਕਰਤਾ ਉੱਥੇ ਹੀ ਖੜਾ ਅੱਜ ਤੱਕ। ਤੇ ਇੱਕ ਇੱਕ ਰਿਪੋਰਟ ਜਿਹੜੀ ਮੈਂ ਕਿਹਾ ਮੈਨੂੰ ਦੇਣ ਲਈ, ਉਹਦੇ 'ਚ ਕਦੀ ਕੁਤਾਹੀ ਨਹੀਂ ਵਰਤੀ। ਇੱਕ ਇੱਕ ਚੀਜ਼ ਮੈਨੂੰ ਉਸੇ ਤਰ੍ਹਾਂ ਨਾਲ ਹੀ ਦੱਸਦੇ ਕਿ ਆਹ ਚੀਜ਼ ਇਦਾਂ ਆ। ਕਿਸੇ ਵੀ ਸੇਵਾਦਾਰ ਨਾਲ ਉਹ ਦੋਸਤੀ ਨਹੀਂ ਬਣਾਈ ਨਾ, ਦੋਸਤੀ ਨਹੀਂ ਬਣਾਈ। ਦੋਸਤੀ ਤੋਂ ਭਾਵ ਕਿ ਉਹਦੀ ਗਲਤ ਗੱਲ ਮੈਨੂੰ ਦੱਸੀ ਆ। ਇਹ ਨਹੀਂ ਸੋਚਿਆ ਕਿ ਨਹੀਂ, ਇਹ ਮੇਰਾ ਦੋਸਤ ਆ, ਮੈਂ ਸੇਵਾ ਕਰਦਾ, ਮੈਂ ਦੱਸਣੀ ਨਹੀਂ। ਦੱਸੀ ਆ, ਪਾਪਾ ਜੀ ਆਹ ਚੀਜ਼ ਇਦਾਂ ਆ। ਆਪਾਂ ਪ੍ਰੇਅਰ ਕੀਤੀ, ਪਰਮੇਸ਼ਰ ਨੇ ਸਾਰੇ ਸੇਵਾਦਾਰਾਂ ਦੇ ਵੀ ਜਿਹੜੇ ਇਹਨਾਂ ਦੇ ਨਾਲ ਸੇਵਾ ਕਰਦੇ ਉਹਨਾਂ ਤੇ ਦਇਆ ਕੀਤੀ ਤੇ ਉਹਦਾ ਰਿਜ਼ਲਟ ਇਹਨਾਂ ਦੇ ਜੀਵਨ 'ਚ ਆਇਆ ਕਿ ਅੱਜ ਵੱਡੀਆਂ ਗਵਾਹੀਆਂ ਦੇ ਨਾਲ ਖੜੇ ਆ।
ਅਸੀਂ ਨਾ ਚਾਰ ਭਰਾ ਸੀ ਤੇ ਉਹ ਮਹਾਂ ਅਭਿਸ਼ੇਕ 'ਚ ਪਹਿਲਾਂ ਉਹਨਾਂ ਨੇ ਘਰ ਵੇਚ ਦਿੱਤਾ ਸੀ। ਇੱਕ ਘਰ ਵਿਕਿਆ 2 ਲੱਖ ਤੇ 20 ਹਜ਼ਾਰ ਦਾ, ਇੱਕ ਘਰ ਵਿਕਿਆ 2 ਲੱਖ 70 ਹਜ਼ਾਰ ਦਾ, ਇੱਕ ਵਿਕਿਆ 4 ਲੱਖ ਦਾ। ਮੇਰਾ ਘਰ ਪਤਾ ਕਿੰਨੇ ਦਾ ਵਿਕਿਆ? 5 ਲੱਖ ਦਾ ਵਿਕਿਆ ਜਿਹੜਾ ਘਰ, ਜਿਹੜਾ ਪੁਰਾਣਾ ਘਰ ਮੇਰਾ। ਇਹ ਪਾਪਾ ਜੀ ਨੇ ਆਖਿਆ ਸੀ ਵੀ ਤੁਸੀਂ ਜੋ ਪਾਪਾ ਜੀ ਨੇ ਮੈਨੂੰ ਆਖਿਆ, ਉਹਦੇ ਜੋ ਹਦਾਇਤਾਂ ਦਿੱਤੀਆਂ, ਉਹਨਾਂ ਹਦਾਇਤਾਂ ਤੇ ਬਣਿਆ ਰਿਹਾ। ਪਾਪਾ ਜੀ ਨੇ ਆਖਿਆ ਆਪੇ ਆਉਣਗੇ, ਆਪੇ ਆ ਕੇ ਤੇਰਾ ਮੁੱਲ ਲਾਉਣਗੇ। ਵਾਕਈ ਪਾਪਾ ਜੀ ਜਿਵੇਂ ਤੁਸੀਂ ਆਖਿਆ ਉਵੇਂ ਹੋਇਆ, ਕਿਉਂਕਿ ਘਰ 2-2.5 ਲੱਖ ਦਾ ਸੀ ਜਿਹੜਾ 5 ਲੱਖ ਦਾ ਘਰ ਮੇਰਾ ਵਿਕਿਆ।
ਔਰ ਫਾਦਰ ਸਾਹਿਬ, ਉਹ ਜਿਹੜੀ ਜਗ੍ਹਾ ਸੀਗੀ, ਸਿਰਫ 4 ਮਰਲੇ ਜਗ੍ਹਾ ਸੀਗੀ, ਜਿਸ ਦਾ ਰੇਟ ਪਹਿਲਾਂ 2 ਜਾਂ 2.5 ਲੱਖ ਲੱਗ ਰਿਹਾ ਸੀ, ਪਰ ਤੁਹਾਡੇ ਸ਼ਬਦਾਂ ਦੇ ਦੁਆਰਾ ਉਹੀ ਪੁਰਾਣਾ ਘਰ ਇਹਨਾਂ ਦਾ 5 ਲੱਖ ਰੁਪਏ ਦਾ ਵਿਕਿਆ। ਔਰ ਜਿਹੜੇ ਇਹਨਾਂ ਨੇ 12 ਮਰਲੇ ਦਾ ਬਾਹਰ ਪਲਾਟ ਲਿਆ ਸੀ, ਜਿਸ ਦੇ ਵਿੱਚ ਅੱਜ ਕੋਠੀ ਤਿਆਰ ਹੋ ਚੁੱਕੀ ਆ, ਉਹ ਪਲਾਟ ਇਹਨਾਂ ਨੂੰ ਸਿਰਫ 3 ਲੱਖ ਰੁਪਏ ਦੇ ਵਿੱਚ ਹੀ ਮਿਲਿਆ ਹੈ।
ਤਾਰੀਫ ਕਰੋ ਆਪਣੇ ਹੱਥਾਂ ਨੂੰ ਉਠਾ ਕੇ। ਇੱਕ ਮਨ ਹੋ ਕੇ ਚੱਲਦੇ ਨੇ ਜੋ,
ਉਹ ਵੱਡੀਆਂ ਗਵਾਹੀਆਂ ਨਾਲ ਆ ਰਹੇ। ਇੱਕ ਮਨ ਹੋ ਕੇ ਚੱਲਦੇ ਨੇ ਜੋ, ਉਹ ਵੱਡੀਆਂ ਗਵਾਹੀਆਂ ਨਾਲ ਆ ਰਹੇ।
ਅੱਜ ਕੀ ਸੁਨੇਹਾ ਦਿਓਗੇ ਫਿਰ ਬਾਕੀ ਸਾਰਿਆਂ ਨੂੰ?
ਮੈਂ ਇਹ ਗਵਾਹੀ ਦਿੰਦਾ, ਜੇ ਕੋਈ ਬਿਮਾਰ ਦੁਖੀ, ਇਹ ਨਾ ਆਖੇ ਬਿਮਾਰ ਹੈ ਮੈਂ, ਕਿਉਂਕਿ ਤੁਹਾਨੂੰ ਰੱਬ ਨੇ ਪਰਖਿਆ ਹੈ, ਪਰਖ ਕੇ ਇੱਥੇ ਲੈ ਕੇ ਆਏ ਆ, ਕਿਉਂਕਿ ਤੁਸੀਂ ਠੀਕ ਹੋਵੋਗੇ, ਨਾਲੇ ਤੁਸੀਂ ਆਪਦਾ ਬਦਲਾਅ, ਕਿਉਂਕਿ ਸਾਡੇ 'ਚ ਬਦਲਾਅ ਤੁਹਾਡੇ 'ਚ ਹੀ ਆਊਗਾ, ਇਸ ਤਰ੍ਹਾਂ ਹੀ ਬਦਲਾਅ ਆਊਗਾ।
ਤਾਰੀਫ ਕਰੋ ਜ਼ੋਰਦਾਰ ਤਾਲੀਆਂ ਦੇ ਨਾਲ।
ਦੇਵੇ ਖਾਸ ਬਣਾ, ਜਿਹੜਾ ਆਮੇ ਹੋਵੇ, ਜਿਹੜਾ ਇਕਜੁੱਟ ਹੋਵੇ ਦੇਵੇ ਅੱਗੇ ਵਧਾ। ਸਾਨੂੰ ਖੁਸ਼ੀ ਨਾਲ ਭਰਦਾ ਏ ਮਹਾ ਅਭਿਸ਼ੇਕ ਯਹੋਵਾ ਦਾ। ਸਾਨੂੰ ਖੁਸ਼ੀ ਨਾਲ ਭਰਦਾ ਏ।